Lawrence Bishnoi ਦੀ ਇੰਟਰਵਿਊ ਮਾਮਲੇ ਦੇ ਵਿੱਚ ਅੱਜ ਬੜੀਆਂ ਮੇਜਰ ਡਿਵੈਲਪਮੈਂਟ ਹੋਈਆਂ ਨੇ। ਮਾਨਯੋਗ ਹਾਈ ਕੋਰਟ ਦੇ ਵਿੱਚ ਅੱਜ ਸਟੇਟ ਗਵਰਨਮੈਂਟ ਨੂੰ ਇਹ ਮੰਨਣਾ ਪਿਆ ਕਿ ਕਿਤੇ ਨਾ ਕਿਤੇ ਸਾਡੇ ਆਫੀਸਰਸ ਦੀ ਲਾਪਰਵਾਹੀ ਹੈਗੀ ਹੈ, ਔਰ ਮਾਨਯੋਗ ਐਡਵੋਕੇਟ ਜਨਰਲ ਸਾਹਿਬ ਕੋਰਟ ਦੇ ਵਿੱਚ ਮੌਜੂਦ ਸੀਗੇ ਤੇ ਮਾਨਯੋਗ ਹਾਈ ਕੋਰਟ ਨੇ ਜਦੋਂ ਇਹ ਸਵਾਲ ਕੀਤਾ ਕਿ ਹੁਣ ਤੱਕ ਜਿਹੜੀ ਇਨਫੋਰਮੇਸ਼ਨ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਨੇ ਸਾਂਝਾ ਕੀਤੀ ਹੈ ਤੇ ਹਾਈ ਕੋਰਟ ਦੇ ਆਰਡਰਾਂ ਦੇ ਵਿੱਚ ਉਹ ਮੌਜੂਦ ਹੈ ਕਿ ਪਹਿਲੀ ਇੰਟਰਵਿਊ Lawrence Bishnoi ਦੀ ਜਿਹੜੀ ਸੀਗੀ ਉਹ ਤਿੰਨ ਤੇ ਚਾਰ ਸਤੰਬਰ ਦੋ ਹਜ਼ਾਰ ਬਾਈ ਨੂੰ ਸੀਆਈਏ ਸਟਾਫ ਖਰੜ ਦੇ ਵਿੱਚ ਹੋਈ ਸੀਗੀ। ਇਸ ਦਾ ਮਤਲਬ ਜਿਹੜੇ ਵੀ ਆਫੀਸਰਸ ਉਸ ਬਿਲਡਿੰਗ ਦੇ ਇੰਚਾਰਜ ਸੀਗੇ ਜਾਂ ਉਸ ਜ਼ਿਲ੍ਹੇ ਦੇ ਇੰਚਾਰਜ ਸੀਗੇ, ਕਮ ਸੇ ਕਮ ਉਹਨਾਂ ਦੇ ਉੱਤੇ ਸਰਕਾਰ ਐਕਸ਼ਨ ਲੈ ਸਕਦੀ ਹੈ ਬਿਨਾਂ ਕਿਸੇ ਰਿਪੋਰਟ ਦੀ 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 ਜਾਣਕਾਰੀ ਤੋਂ, ਕਿਉਂਕਿ ਉਹ ਕੋਰਟ ਦੇ ਆਰਡਰਾਂ ਦੇ ਵਿੱਚ ਮੌਜੂਦ ਹੈ। ਇਹਦੇ ਤੇ ਸਰਕਾਰ ਨੇ ਜਿਹੜਾ ਜਵਾਬ ਦਿੱਤਾ ਕੋਰਟ ਦੇ ਵਿੱਚ, ਉਹ ਇਹੀ ਕਿਹਾ ਕਿ ਅਸੀਂ ਹੁਣ ਜਿਹੜੇ ਆਫੀਸਰਸ ਉਸ ਟਾਈਮ ਦੇ ਉੱਤੇ ਮੌਜੂਦਾ ਸੀਗੇ, ਜਿਹੜੇ ਕਿ ਇੰਚਾਰਜ ਸੀਗੇ ਸੀਆਈਏ ਸਟਾਫ ਖਰੜ ਦੇ ਤੇ ਜਿਹੜੇ ਉਸ ਜ਼ਿਲ੍ਹੇ ਦੇ, ਮੀਨਿੰਗ there ਬਾਏ ਕਿ ਐਸਐਸਪੀ ਮੋਹਾਲੀ ਜਿਹੜੇ ਉਸ ਟਾਈਮ ਦੇ ਉੱਤੇ ਸੀਗੇ ਉਹਨਾਂ ਦੇ ਉੱਤੇ ਤੇ ਜਿਹੜੇ ਸੀਆਈਏ ਸਟਾਫ ਦੇ ਇੰਚਾਰਜ ਸੀਗੇ ਉਹਨਾਂ ਦੇ ਉੱਤੇ ਕਾਰਵਾਈ ਕਰਨ ਦਾ ਭਰੋਸਾ ਜਿਹੜਾ ਹੈਗਾ ਉਹ ਸਰਕਾਰ ਨੇ ਕੋਰਟ ਨੂੰ ਦਿੱਤਾ ਹੈ। ਲੇਕਿਨ ਕੋਰਟ ਨੇ ਇਸ ਕੇਸ ਦੀ ਡੇਟ ਵੀ ਨਾਲ ਹੀ ਮੁਕੱਰਰ ਕਰਤੀ ਹੈ, ਚੌਵੀ ਤਰੀਕ ਅਗਲੀ, ਜਿਹਦੇ ਉੱਤੇ ਇਸ ਕੇਸ ਦੀ ਸੁਣਵਾਈ ਹੋਏਗੀ, ਔਰ ਉਸ ਦੇ ਵਿੱਚ ਕੋਰਟ ਇਹ ਜਾਣਨਾ ਚਾਹੇਗੀ ਕਿ ਉਹਨਾਂ ਆਫੀਸਰਸ ਦੇ ਖਿਲਾਫ ਕੀ ਕਾਰਵਾਈ ਕੀਤੀ ਗਈ ਜਿਨ੍ਹਾਂ ਨੇ ਇਸ ਇੰਟਰਵਿਊ ਕਰਵਾਉਣ ਦੇ ਵਿੱਚ Lawrence Bishnoi ਦੀ ਮਦਦ ਕੀਤੀ ਹੈ। ਬਿਲਕੁਲ ਜੀ, ਉਹ ਡੀਜੀਪੀ ਸਾਹਿਬ ਨੂੰ ਇਹ ਸਵਾਲ ਇਸ ਕਰਕੇ ਪੁੱਛਿਆ ਗਿਆ ਕਿਉਂਕਿ ਡੀਜੀਪੀ ਸਾਹਿਬ ਦੇ ਸਾਹਮਣੇ ਇੱਕ ਕੁਐਸਚਨ ਰੱਖਿਆ ਗਿਆ ਕਿ ਤੁਹਾਡੇ ਕੋਲ ਉਹ ਕਿਹੜਾ ਆਫੀਸਰ ਸੀ ਜਿਹੜਾ ਇਹ ਇਨਫੋਰਮੇਸ਼ਨ ਲੈ ਕੇ ਆਇਆ ਤੇ ਤੁਸੀਂ ਪ੍ਰੈਸ ਕਾਨਫਰੰਸ ਕੀਤੀ ਕਿ Lawrence Bishnoi ਦੀ ਕੋਈ ਵੀ ਇੰਟਰਵਿਊ ਜਿਹੜੀ ਹੈ ਉਹ punjab ਦੀਆਂ ਜੇਲ੍ਹਾਂ ਦੇ ਵਿੱਚੋਂ ਜਾਂ punjab ਚੋਂ ਨਹੀਂ ਹੋਈ, ਜਿਹਦੇ ਤੇ ਡੀਜੀਪੀ ਸਾਹਿਬ ਨੇ ਪਹਿਲਾਂ ਬਚਣ ਦੀ ਕੋਸ਼ਿਸ਼ ਕੀਤੀ, ਲੇਕਿਨ ਡਾਕੂਮੈਂਟਸ ਔਨ ਰਿਕਾਰਡ ਨੇ, ਮੌਜੂਦ ਨੇ, ਤਰ੍ਹਾਂ ਤਰ੍ਹਾਂ ਦੀਆਂ ਉਹਨਾਂ ਦੀਆਂ ਇੰਟਰਵਿਊਜ਼ ਤੇ ਪ੍ਰੈਸ ਰਿਪੋਰਟਾਂ ਜਿਹੜੀਆਂ ਨੇ ਅਵੇਲੇਬਲ ਨੇ। ਤੁਸੀਂ ਮੀਡੀਆ ਕਰਮੀਆਂ ਨੇ ਬੜਾ ਵਧੀਆ ਕੰਮ ਕੀਤਾ ਹੋਇਆ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਔਨ ਰਿਕਾਰਡ ਨੇ। ਸੋ ਡੀਜੀਪੀ ਸਾਹਿਬ ਉਹ ਬਚ ਨਹੀਂ ਸਕੇ ਉਸ ਚੀਜ਼ ਦੇ ਜਵਾਬ ਤੋਂ ਕਿ ਉਹਨਾਂ ਨੇ ਜਿਹੜਾ ਇੰਟਰਵਿਊ ਕੀਤੀ ਉਹ ਇੱਕ ਗਲਤ ਇਨਫੋਰਮੇਸ਼ਨ ਦੇ ਬੇਸ ਦੇ ਉੱਤੇ ਕੀਤੀ, ਜਿਹਦੇ ਕਰਕੇ ਪੂਰੇ punjab ਨੂੰ ਨਮੋਸ਼ੀ ਦਾ ਜਾਂ ਸਮਝ ਲਓ ਕਿ ਇੱਕ ਐਮਬੈਰਸਮੈਂਟ ਦਾ ਸਾਹਮਣਾ ਕਰਨਾ ਪਿਆ ਕਿ punjab ਦਾ ਸਟੇਟ ਦਾ ਮੁਖੀ ਹੋਵੇ ਪੁਲਿਸ ਦਾ ਤੇ ਉਹ ਇੱਕ ਝੂਠੀ ਪ੍ਰੈਸ ਕਾਨਫਰੰਸ ਕਰ ਰਿਹਾ ਜਾਂ ਗਲਤ ਇਨਫੋਰਮੇਸ਼ਨ ਦੇ ਆਧਾਰ ਤੇ ਪ੍ਰੈਸ ਕਾਨਫਰੰਸ ਕਰ ਰਿਹਾ। ਸੋ ਮਾਨਯੋਗ ਕੋਰਟ ਦਾ ਫਿਲਹਾਲ ਇਹ ਕਹਿਣਾ ਹੈਗਾ ਕਿ ਜਿਹੜੇ ਇੰਚਾਰਜ ਆਫੀਸਰਸ ਨੇ, ਸੀਨੀਅਰ ਆਫੀਸਰਸ ਨੇ, ਉਹਨਾਂ ਦੇ ਉੱਤੇ ਕਾਰਵਾਈ ਕਰੋ। ਮੇਰਾ ਪਰਸਨਲੀ ਇਹ ਮੰਨਣਾ ਹੈ ਕਿ ਡੀਜੀਪੀ ਗੌਰਵ ਯਾਦਵ ਜੀ ਵੀ ਇਹਦੇ ਵਿੱਚ ਸ਼ਾਮਲ ਨੇ, ਕਿਉਂਕਿ ਉਹਨਾਂ ਨੇ ਜੇ ਆਪਦੇ ਕਿਸੇ ਆਫੀਸਰ ਦੇ ਕਹਿਣ ਤੇ ਗਲਤ ਪ੍ਰੈਸ ਕਾਨਫਰੰਸ ਕੀਤੀ ਹੈ ਤੇ ਉਹ ਪੂਰੇ punjab ਦੇ ਇੰਚਾਰਜ ਨੇ, ਤੇ ਜੇ ਉਹਨਾਂ ਦੇ ਅੰਦਰ ਕੋਈ ਇਸ ਤਰ੍ਹਾਂ ਦੇ ਉਹਨਾਂ ਦੇ ਡਿਊਰਿੰਗ ਕਾਰਵਾਈ ਹੋ ਰਹੀ ਹੈ, ਤੇ ਉਹਨਾਂ ਨੂੰ ਕਾਰਵਾਈ ਕਰਨੀ ਚਾਹੀਦੀ ਹੈ ਉਹਨਾਂ ਸਾਰੇ ਆਫੀਸਰਸ ਦੇ ਉੱਤੇ ਜਿਹੜੇ ਰਿਸਪੌਂਸੀਬਲ ਨੇ ਇਸ ਸਾਰੇ ਐਕਟ ਵਾਸਤੇ। ਸਰ ਦੇਖੋ, ਇਹ ਜਿਹੜਾ ਕੇਸ ਹੈ ਇਹ ਜਨਵਰੀ ਦਾ ਚੱਲ ਰਿਹਾ ਮਾਨਯੋਗ ਹਾਈ ਕੋਰਟ ਦੇ ਵਿੱਚ। ਮਾਨਯੋਗ ਹਾਈ ਕੋਰਟ ਦਾ ਇਹ ਕਹਿਣਾ ਸੀਗਾ ਕਿ ਵੀ ਅਰਾਊਂਡ ਅੱਠ ਨੌਂ ਮਹੀਨੇ ਤੱਕ ਕੇਸ ਦੀ ਸੁਣਵਾਈ ਨੂੰ ਚਲਦੇ ਚਲਦੇ ਹੋ ਗਏ, ਲੇਕਿਨ ਤੁਸੀਂ ਹਾਲੇ ਤੱਕ ਕੋਈ ਇਹ ਸਟਰੋਂਗ ਪ੍ਰੋਗਰੈਸ ਜਿਹੜੀ ਹੈ ਉਹ ਨਹੀਂ ਦਿਖਾ ਪਾਏ। ਇਸ ਕਰਕੇ ਮਾਨਯੋਗ ਕੋਰਟ ਨੇ ਦਸੰਬਰ ਤੱਕ ਦਾ ਟਾਈਮ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੂੰ ਏਡੀਜੀਪੀ ਅਰੁਣਪਾਲ ਸਿੰਘ ਜੀ ਦੇ ਕਹਿਣ ਤੇ ਦਿੱਤਾ ਹੈ ਕਿ ਅਸੀਂ ਜਿਹੜਾ ਹੈਗਾ ਇਸ ਪ੍ਰੋਸੈਸ ਦੇ ਵਿੱਚ ਬਹੁਤ ਅੱਗੇ ਪਹੁੰਚ ਚੁੱਕੇ ਹਾਂ। ਫੰਡਸ ਦੀ ਕਮੀ ਸੀਗੀ, ਉਹਦੇ ਵਾਸਤੇ ਮਾਨਯੋਗ ਕੋਰਟ ਨੇ ਇਹ ਗੱਲ ਕਹੀ ਕਿ ਅਸੀਂ ਚੀਫ ਸੈਕਟਰੀ ਸਾਹਿਬ ਨੂੰ ਕਹਿ ਕੇ ਫੰਡਸ ਦੀ ਜਿਹੜੀ ਕਮੀ ਹੈ ਉਹ ਵੀ ਪੂਰੀ ਕਰਾ ਦਿਆਂਗੇ, ਤੁਸੀਂ ਇੱਕ ਵਾਰੀ ਕਾਰਵਾਈ ਨੂੰ ਜਿਹੜਾ ਹੈਗਾ ਨਤੀਜੇ ਤੱਕ ਪਹੁੰਚਾਓ। ਸੋ ਸਾਨੂੰ ਇਹ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਦੇ ਨਾਲ ਮਾਨਯੋਗ ਕੋਰਟ ਬੜਾ ਸਿੰਸੀਅਰਲੀ ਇਸ ਕੇਸ ਨੂੰ ਅੱਗੇ ਲੈ ਕੇ ਜਾ ਰਹੀ ਹੈ, ਜੇਲ੍ਹਾਂ ਦੀ ਸਿਕਿਉਰਿਟੀ ਵੀ ਬਹੁਤ ਜਲਦੀ ਔਗਮੈਂਟ ਹੋਏਗੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।